ਕੀ ਗੁਰਦਾਸ ਮਾਨ ਨੂੰ ਸਾਰੀ ਜ਼ਿੰਦਗੀ ਮਾਫ ਨਹੀਂ ਕਰੋਗੇ? ਕਿਉਂ ਨਹੀਂ ਕਰਾਂਗੇ? ਗੱਲ ਖਤਮ ਹੈ ਯਾਰ, ਕੋਈ ਗੱਲ ਨਹੀਂ, ਵੱਡਾ ਦਿਲ ਰੱਖੋ, ਪੰਜਾਬ ਜਾਣਿਆ ਜਾਂਦਾ ਇਸ ਗੱਲ ਲਈ।
ਜੀ। ਹੂੰ।
ਹੋ ਗਈ ਗੱਲ ਤਾਂ ਹੋ ਗਈ, ਗੱਲ ਖਤਮ ਕਰੋ ਬਸ ਹੁਣ। ਮੈਨੂੰ ਲੱਗਦਾ ਕਿ ਇੱਕ ਵਾਰ ਮਾਨ ਸਾਹਿਬ ਆ ਕੇ ਵੱਡੇ ਦਿਲ ਨਾਲ ਇਹ ਕਹਿਣ ਕਿ ਮੈਂ ਤੁਹਾਡਾ ਆਪਣਾ, ਇਸ ਗੱਲ ਨੂੰ ਹੁਣ ਪਿੱਛੇ ਛੱਡਿਆ ਜਾਵੇ।
ਜੀ।
ਮੈਂ ਕਹਿੰਦਾ ਤੁਸੀਂ ਦੇਖਿਓ ਗੁਰਦਾਸ ਮਾਨ ਗੁਰਦਾਸ ਮਾਨ ਹੋ ਜਾਵੇ। ਪਰ ਮੈਨੂੰ ਇਹ ਲੱਗਦਾ ਯਾਰ ਕਿ ਐਡੇ ਵੱਡੇ ਕਲਾਕਾਰ ਨੂੰ ਐ ਰੋਲ ਹੋ ਗੁਰਦਾਸ ਮਾਨ ਬਹੁਤ ਵੱਡੀ ਚੀਜ਼ ਹੈ ਯਾਰ, ਗੁਰਦਾਸ ਮਾਨ ਛੋਟਾ ਬੰਦਾ ਨਹੀਂ ਹੈ।
ਬਿਲਕੁਲ।
ਜਾਣ ਮਗਰੋਂ ਨਾ ਯਾਰ ਯਾਦ ਕਰਿਆ ਜੀ, ਬੰਦਿਆਂ ਦੇ ਜਾਣ ਮਗਰੋਂ ਅਸੀਂ ਬਹੁਤ ਚੇਤੇ ਕਰਦੇ ਹਾਂ ਕਿ ਯਾਰ ਬੰਦਾ ਤਾਂ ਠੀਕ ਸੀ ਯਾਰ, ਬੰਦੇ ਦਾ ਕੰਟਰੀਬਿਊਸ਼ਨ ਤਾਂ ਹੈ।
ਹੂੰ।
ਬੰਦੇ ਨੂੰ ਦੇਖਣ ਲਈ ਲੱਖਾਂ ਦੀ ਭੀੜ ਹੁੰਦੀ ਹੋਵੇ, ਲੋਕ ਕੰਧਾਂ ਟੱਪ ਟੱਪ ਕੇ ਜਾਂਦੇ ਹੋਣ, ਉਸ ਬੰਦੇ ਦੇ ਨਾਲ ਜਦੋਂ ਕੋਈ ਕੰਟਰੋਵਰਸੀ ਹੁੰਦੀ ਹੈ ਤਾਂ ਉਹਨੂੰ ਇਹ ਲੱਗਿਆ ਕਿ ਐਂ ਥੋੜ੍ਹੀ ਹੋ ਜਾਊਗਾ ਕਿ ਲੋਕ ਰੁੱਸ ਥੋੜ੍ਹੀ ਜਾਣਗੇ।
ਜੀ। ਜੀ।
ਲੋਕ ਰੁੱਸ ਗਏ, ਲੋਕਾਈ ਰੁੱਸ ਗਈ ਜਿਵੇਂ। ਪਰ ਮੇਰੇ ਤੋਂ ਨਾ ਇਹ ਮੈਂ ਮਹਿਸੂਸ ਕਰਦਾ ਯਾਰ ਕਿ ਇੱਕ ਕਮਰੇ 'ਚ ਉਹ ਬੰਦਾ ਬੈਠ ਕੇ ਉਹਦੇ ਦਿਲ 'ਤੇ ਕੀ ਬੀਤ ਰਹੀ ਹੋਣੀ। ਮੇਰਾ ਦਿਲ ਕਰਦਾ ਹੈ ਕਿ ਗੁਰਦਾਸ ਮਾਨ ਉਸੇ ਤਰ੍ਹਾਂ ਇੱਜ਼ਤ ਸਨਮਾਨ ਦੇ ਨਾਲ ਜੀਵੇ ਜਿਵੇਂ ਉਹ ਸਾਰੀ ਜ਼ਿੰਦਗੀ ਜਿਉਂਦਾ ਰਿਹਾ। ਉਹ ਬੰਦਾ ਇੰਨੀ ਫਜ਼ੀਹਤ, ਇੰਨਾ ਉਹਦੀ ਮਿੱਟੀ ਪਲੀਤ ਹੋਣੀ ਡਿਜ਼ਰਵ ਨਹੀਂ ਕਰਦਾ। ਇਸ 'ਚ ਕੋਈ ਦੋ ਰਾਏ ਨਹੀਂ ਕਿ ਪੰਥਕ ਤੌਰ ਦੇ ਉੱਤੇ ਗੁਰਦਾਸ ਮਾਨ ਨਾਲ ਗਿਲੇ ਬਹੁਤ ਨੇ।
ਹੂੰ।
ਗੁਰਦਾਸ ਮਾਨ ਦਾ ਡੇਰਿਆਂ ਨੂੰ ਪ੍ਰਮੋਟ ਕਰਨਾ, ਤੁਸੀਂ ਇਹ ਦੇਖੋ ਜਸਬੀਰ ਜੱਸੀ ਨੇ ਲਾਡੀ ਸ਼ਾਹ ਤੇ ਤਾਂ ਸਵਾਲ ਖੜੇ ਕਰਤੇ ਜਿਹਨੂੰ ਲੱਖਾਂ ਲੋਕ ਪੂਜਦੇ ਐ, ਤੇ ਜਸਬੀਰ ਜੱਸੀ ਦੀ ਇੰਨੀ ਹਿੰਮਤ ਨਹੀਂ ਸੀ ਵੀ ਉਹ ਗੁਰਦਾਸ ਮਾਨ ਤੇ ਕੋਈ ਕੁਐਸਚਨ ਖੜਾ ਕਰਦਾ।
ਜੀ।
ਉਹਨੇ ਕਿਹਾ ਗੁਰਦਾਸ ਮਾਨ ਦਾ ਕੰਟਰੀਬਿਊਸ਼ਨ। ਬਦ ਹਾਂ ਪਰ ਬਦਨਾਮ ਨਹੀਂ, ਮਰ ਜਾਣੇ ਮਾਣ ਤੇ ਕੀ ਸ਼ਿਕਵਾ, ਉਹਨੂੰ ਆਪ ਨਿਭਾਉਣੀ ਨਹੀਂ ਆਈ।
ਬਦਨਾਮ ਨਹੀਂ। ਹੂੰ।
ਮੈਨੂੰ ਲੱਗਦਾ ਯਾਰ ਕਿ ਮਾਨ ਸਾਹਿਬ ਨੂੰ ਸ਼ਾਇਦ ਇਹਨਾਂ ਗੱਲਾਂ 'ਚ ਨਿਭਾਉਣੀ ਨਹੀਂ ਆਈ। ਗਿਲਾ ਕਰਨ ਦੀ ਬਜਾਏ ਨਿਭ ਕੇ ਕਹਿ ਦਿੰਦੇ ਗਲਤੀ ਹੋ ਗਈ ਤਾਂ ਸ਼ਾਇਦ ਪੰਜਾਬ ਦਾ ਦਿਲ ਬਹੁਤ ਵੱਡਾ ਹੈ, ਪੰਜਾਬ ਕਹਿ ਦਿੰਦਾ ਕਿ ਕੋਈ ਗੱਲ ਨਹੀਂ।
SMTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹੈਪੀ ਭਗਤਾ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ simranjot makkar। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਗੁਰਦਾਸ ਮਾਨ ਨੂੰ ਲੈ ਕੇ ਕੀ ਅਪੀਲ ਹੈ ਜੀ?
ਭਗਤਾ ਜੀ, ਮੇਰਾ ਦਿਲ ਕਰਦਾ ਹੈ ਕਿ ਪੰਜਾਬੀਆਂ ਨੂੰ ਗੁਰਦਾਸ ਮਾਨ ਦੀਆਂ ਸਾਰੀਆਂ ਗਲਤੀਆਂ ਨੂੰ ਭੁੱਲ ਕੇ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ।
ਹੂੰ।
ਮੇਰਾ ਦਿਲ ਕਰਦਾ ਹੈ ਕਿ ਗੁਰਦਾਸ ਮਾਨ ਉਸੇ ਤਰ੍ਹਾਂ ਇੱਜ਼ਤ ਸਨਮਾਨ ਦੇ ਨਾਲ ਜੀਵੇ ਜਿਵੇਂ ਉਹ ਸਾਰੀ ਜ਼ਿੰਦਗੀ ਜਿਉਂਦਾ ਰਿਹਾ।
ਜੀ।
ਮੈਂ ਇਹ ਮਹਿਸੂਸ ਕਰਦਾ ਕਿ ਉਹ ਬੰਦਾ ਇੰਨੀ ਫਜ਼ੀਹਤ, ਇੰਨਾ ਉਹਦੀ ਮਿੱਟੀ ਪਲੀਤ ਹੋਣੀ ਡਿਜ਼ਰਵ ਨਹੀਂ ਕਰਦਾ।
ਜੀ।
ਇਸ 'ਚ ਕੋਈ ਦੋ ਰਾਏ ਨਹੀਂ ਕਿ ਪੰਥਕ ਤੌਰ ਦੇ ਉੱਤੇ ਗੁਰਦਾਸ ਮਾਨ ਨਾਲ ਗਿਲੇ ਬਹੁਤ ਨੇ।
ਹੂੰ
ਗੁਰਦਾਸ ਮਾਨ ਦਾ ਡੇਰਿਆਂ ਨੂੰ ਪ੍ਰਮੋਟ ਕਰਨਾ, ਗੁਰਦਾਸ ਮਾਨ ਦਾ ਪੰਜਾਬੀ ਮਾਂ ਬੋਲੀ ਦੇ ਨਾਲ ਬਾਕੀ ਭਾਸ਼ਾਵਾਂ, ਉਹਨਾਂ ਦਾ ਆਪਣਾ ਵਰਜਨ ਸੀਗਾ ਕਿ ਮੈਂ ਪੰਜਾਬੀ ਦੇ ਤਾਂ ਖਿਲਾਫ ਕਦੇ ਵੀ ਨਹੀਂ ਹੋਇਆ, ਤੇ ਜੇ ਮੈਂ ਇਹ ਕਹਿ ਤਾ ਕਿ ਹਿੰਦੀ ਨੂੰ ਵੀ ਬੋਲੋ ਤੇ ਗਲਤ ਕੀ ਹੈ, ਤਾਂ ਮੈਂ ਇਹ ਸਮਝਦਾ ਉਹ ਉਸ ਵੇਲੇ ਜਦੋਂ ਗੱਲ ਕਹੀ ਗਈ ਸੀ ਉਹ ਸ਼ਾਇਦ ਠੀਕ ਕੰਟੈਕਸਟ ਦੇ ਵਿੱਚ ਨਹੀਂ ਸੀਗੀ।
ਜੀ। ਹੂੰ
ਫਿਰ ਓਡੀ ਵੱਡੀ ਸਟੇਜ ਤੇ ਉਹ ਬੱਤੀ ਵਾਲੀ ਗੱਲ ਹੋ ਜਾਣੀ, ਇਹ ਸਾਰਾ ਕੁਝ ਹੋਇਆ।
ਬੱਤੀ ਵਾਲੀ ਗੱਲ ਜੀ।
ਇਸ 'ਚ ਕੋਈ ਦੋ ਰਾਏ ਨਹੀਂ ਕਿ ਗੁਰਦਾਸ ਮਾਨ ਸਾਹਿਬ ਤੋਂ ਗਲਤੀਆਂ ਤਾਂ ਹੋਈਆਂ,
ਜੀ।
ਪਰ ਮੈਨੂੰ ਇਹ ਲੱਗਦਾ ਯਾਰ ਕਿ ਐਡੇ ਵੱਡੇ ਕਲਾਕਾਰ ਨੂੰ ਐ ਰੋਲ ਹੋਣਾ, ਉਹਨਾਂ ਦੇ ਖਿਲਾਫ ਜਿਵੇਂ ਬੋਲਿਆ ਜਾਂਦਾ, ਉਹਨਾਂ ਦੇ ਖਿਲਾਫ ਪੋਸਟਾਂ ਪੈਂਦੀਆਂ।
ਹੂੰ
ਮੈਂ ਥੋੜ੍ਹੇ ਦਿਨ ਪਹਿਲਾਂ ਇੰਟਰਵਿਊ ਕੀਤਾ ਇੱਕ ਮਾਨਵ ਵਿਜ ਹੋਣਾ ਦਾ, ਤੇ ਉਹ ਇੰਟਰਵਿਊ 'ਚ ਜ਼ਿਕਰ ਕਰਨ ਲੱਗ ਗਏ ਕਿ ਗੁਰਦਾਸ ਮਾਨ ਨੂੰ ਬਹੁਤ ਸੁਣਦੇ ਨੇ।
ਜੀ।
ਫਿਰ ਮੈਂ ਉਹ ਦੇਖ ਰਿਹਾ ਸੀਗਾ, ਉਹ ਵੀ ਨਕੋਦਰ ਜਾਂਦੇ ਐ, ਤੇ ਉਹ ਇੱਕ ਗਾਣੇ ਦਾ ਜ਼ਿਕਰ ਕਰ ਰਹੇ ਸੀਗੇ ਮਾਨਵ ਵਿਜ ਹੋਣੇ, ਜੇ ਤੂੰ ਬਿਨ ਦੱਸਿਆਂ ਤੁਰ ਜਾਣਾ ਸੀ।
ਤੁਰ ਜਾਣਾ ਸੀ ਜੀ।
ਤੇ ਮੈਂ ਕੁਦਰਤੀ ਬੜੇ ਸਾਲ ਪਹਿਲਾਂ ਉਹ ਗਾਣਾ ਸੁਣਦਾ ਹੁੰਦਾ ਸੀ, 10-15 ਸਾਲ ਪੁਰਾਣੀ ਗੱਲ ਹੋਣੀ, ਤੇ ਉਹਨਾਂ ਨੇ ਦੱਸਿਆ ਨਾ, ਮੇਰੇ ਕਈ ਵਾਰੀ ਚੀਜ਼ ਆਪਣੇ ਦਿਮਾਗ 'ਚ ਰਹਿ ਜਾਂਦੀ ਹੈ ਭਗਤਾ ਜੀ।
ਜੀ।
ਤੇ ਮੈਂ 2 ਦਿਨ ਪਹਿਲਾਂ ਘਰੇ ਬੈਠਾ ਅਲੈਕਸਾ ਤੇ ਉਹ ਗਾਣਾ ਲਾ ਲਿਆ, ਤੇ ਉਹ ਬੈਠੇ ਬਿਠਾਏ ਚਾਹ ਚੂ ਪੀ ਜਾਂਦੇ ਸੀਗੇ, ਤੇ ਉਹਦੇ 'ਚ ਨਾ ਲਾਈਨਾਂ ਆਈਆਂ, ਮੈਨੂੰ ਲੱਗਿਆ ਕਿ ਗੁਰਦਾਸ ਮਾਨ ਦੇ ਅੱਜ ਦੇ ਸੰਦਰਭ 'ਚ ਲਾਈਨਾਂ ਬਹੁਤ ਢੁਕਦੀਆਂ, ਕਿ ਉਹ ਜਿੱਥੇ ਇਹ ਗੱਲ ਕਹਿੰਦੇ ਕਿ ਸਾਡਾ ਤੇਰੇ ਸਿਰ ਇਲਜ਼ਾਮ ਨਹੀਂ, ਅਸੀਂ ਬਦ ਹਾਂ ਪਰ ਬਦਨਾਮ ਨਹੀਂ, ਮਰ ਜਾਣੇ ਮਾਣ ਤੇ ਕੀ ਸ਼ਿਕਵਾ, ਉਹਨੂੰ ਆਪ ਨਿਭਾਉਣੀ ਨਹੀਂ ਆਈ।
ਹੂੰ ਜੀ। ਹੂੰ ਬਦਨਾਮ ਨਹੀਂ। ਹੂੰ
ਮੈਨੂੰ ਲੱਗਦਾ ਯਾਰ ਕਿ ਮਾਨ ਸਾਹਿਬ ਨੂੰ ਸ਼ਾਇਦ ਇਹਨਾਂ ਗੱਲਾਂ 'ਚ ਨਿਭਾਉਣੀ ਨਹੀਂ ਆਈ।
ਜੀ।
ਜੇ ਕਿਤੇ ਉਹ ਗਿਲਾ ਕਰਨ ਦੀ ਬਜਾਏ ਨਿਭ ਕੇ ਕਹਿ ਦਿੰਦੇ ਗਲਤੀ ਹੋ ਗਈ, ਤਾਂ ਸ਼ਾਇਦ ਪੰਜਾਬ ਦਾ ਦਿਲ ਬਹੁਤ ਵੱਡਾ ਹੈ, ਪੰਜਾਬ ਕਹਿ ਦਿੰਦਾ ਕਿ ਕੋਈ ਗੱਲ ਨਹੀਂ। ਪਰ ਮੈਂ ਕਹਿੰਦਾ ਯਾਰ ਆਪਾਂ ਇਦੋਂ ਵੱਡੀਆਂ ਵੱਡੀਆਂ ਗਲਤੀਆਂ ਮਾਫ ਕੀਤੀਆਂ ਨੇ, ਆਪਾਂ ਇਦੋਂ ਵੱਡੇ ਵੱਡੇ ਬਲੰਡਰ ਮਾਫ ਕੀਤੇ ਐ।
ਜੀ। ਹੂੰ
ਅਸੀਂ ਤਾਂ ਕੌਮ ਹੈ ਹੀ ਐਸੀ ਕਿ ਆਹ ਦਿਨ ਵੀ ਮਹਾਰਾਜ ਦੇ ਪੰਚਮ ਪਾਤਸ਼ਾਹ ਦੀ ਸ਼ਹਾਦਤ ਵਾਲੇ ਦਿਨਾਂ 'ਚੋਂ ਤੱਤੀ ਤਵੀ ਜਿੱਥੇ ਆਪਾ ਵਾਰ ਕੇ ਸਾਡੇ ਗੁਰੂ ਸਾਹਿਬ ਨੇ ਸ਼ਹਾਦਤ ਦਾ ਜਾਮ ਪੀ ਕੇ ਸਾਨੂੰ। ਔਰ ਗੁਰਦਾਸ ਮਾਨ ਦੀ ਨਾ ਕੋਸ਼ਿਸ਼ ਵੀ ਰਹਿੰਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਰੀਸੈਂਟਲੀ ਬਹੁਤ ਸੋਹਣਾ ਗੀਤ ਕੀਤਾ, ਸਰਬੰਸਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਹਨਾ।
ਜੀ। ਹੂੰ
ਤੇ ਸੱਤਵਾਂ ਕੌਣ ਵਾਰਿਆ ਗਿਆ, ਸੱਤ ਵਾਰੇ। ਜਦੋਂ ਇਹ ਗੱਲ ਆਈ ਤਾਂ ਉਹ ਕਹਿੰਦੇ ਸੱਤ ਕਿਵੇਂ ਵਾਰੇ, ਚਾਰ ਪੁੱਤ ਵਾਰੇ, ਪੰਜਵਾਂ ਬਾਪ ਵਾਰਿਆ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ।
ਹੂੰ ਹੂੰ ਆਪ ਬਾਰਿਆ। ਹਾਂ ਜੀ।
ਤੇ ਇਹ ਛੋਟੀ ਗੱਲ ਨਹੀਂ ਹੈ ਕਿ ਗੁਰਦਾਸ ਮਾਨ ਦੀ ਇਸ ਰੈਕੋਗਨੀਸ਼ਨ, ਦੇਖੋ ਗੁਰੂ ਸਾਹਿਬ ਦੇ ਅੱਗੇ ਤਾਂ ਲੱਖਾਂ ਆਕਾਸ਼ ਧਰਤੀਆਂ ਉਹ ਵੀ ਪੈਰਾਂ 'ਚ ਨਿਭ ਜਾਣ ਉਹਨਾਂ ਦੇ, ਤਾਂ ਉਹਨਾਂ ਦੀ ਵਡਿਆਈ ਕੀਤੀ ਨਹੀਂ ਜਾ ਸਕਦੀ।
ਜੀ।
ਗੁਰੂ ਗੋਬਿੰਦ ਸਿੰਘ ਬਾਰੇ ਤਾਂ ਸ਼ਬਦ ਹੀ ਨਹੀਂ ਹੈ।
ਹੂੰ।
ਭਾਈ ਨੰਦ ਲਾਲ ਜੀ ਨੇ ਜਿਵੇਂ ਜਦੋਂ ਇਹ ਜ਼ਿਕਰ ਕੀਤਾ ਕਿ ਮਤਲਬ ਸ਼ਬਦ ਛੋਟੇ ਹੋ ਜਾਂਦੇ ਹੈ, ਹਨਾ।
ਜੀ,
ਉਹ ਦੇਖੋ ਜਿੱਥੇ ਗੰਜਨਾਮਾ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ।
ਜੀ, ਹੂੰ।
ਪਰ ਮੈਂ ਇਹ ਗੱਲ ਕਹਿਣਾ ਕਿ ਠੀਕ ਹੈ, ਪੰਜਾਬੀ ਜ਼ੁਬਾਨ ਖਾਤਰ ਵੀ ਗੁਰਦਾਸ ਮਾਨ ਦਾ ਕੰਟਰੀਬਿਊਸ਼ਨ ਬਹੁਤ ਵੱਡਾ ਹੈ।
ਬਹੁਤ ਬਿਲਕੁਲ। ਪੰਜਾਬੀ ਇਹ ਜ਼ੁਬਾਨੇ,
ਪੰਜਾਬੀ ਇਹ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ,
ਉਹ ਜਦੋਂ ਇੱਕ ਐਕਸੀਡੈਂਟ ਵਾਲਾ ਸ਼ਾਇਦ ਤੁਹਾਨੂੰ ਗਾਣਾ ਚੇਤੇ, ਜਦੋਂ ਐਕਸੀਡੈਂਟ ਹੁੰਦਾ ਕਿ ਨਾਲ ਦਾ ਸਾਥੀ ਚਲਾ ਜਾਂਦਾ, ਬੈਠੀ ਮੇਰੇ ਨਾਲ ਸਵਾਰੀ ਉੱਤਰ ਗਈ।
ਬੈਠੀ ਸਾਡੇ ਨਾਲ ਸਵਾਰੀ ਉਤਰ ਗਈ। ਉਹ ਮਨੋਜ ਪੁੰਜ ਹੋਣਾ ਵਾਸਤੇ ਵੀ ਢੁਕਿਆ, ਉਹ ਵੀ ਉਹ ਦੁਨੀਆ ਤੋਂ ਚਲੇ ਗਏ ਸੀ।
ਹੂੰ।
ਔਰ ਜਦੋਂ ਗੁਰਦਾਸ ਮਾਨ ਸਾਹਿਬ ਦਾ ਐਕਸੀਡੈਂਟ ਹੋਇਆ, ਉਹਨਾਂ ਦੇ ਸਾਥੀ ਦੀ ਵੀ ਮੌਤ ਹੁੰਦੀ ਹੈ ਉਹਦੇ 'ਚ, ਬੜਾ ਵੱਡਾ ਐਕਸੀਡੈਂਟ, ਉੱਥੋਂ ਮਹਾਰਾਜ ਨੇ ਉਹਨਾਂ ਨੂੰ ਰੱਖਿਆ।
ਜੀ
ਮੈਂ ਇਹ ਸਮਝਦਾ ਕਿ ਗੁਰਦਾਸ ਮਾਨ ਬਹੁਤ ਵੱਡਾ ਗਾਇਕ ਹੈ। ਜਸਬੀਰ ਜੱਸੀ ਨੇ ਜਦੋਂ ਡੇਰਿਆਂ ਤੇ ਸਵਾਲ ਖੜੇ ਕੀਤੇ ਸੀ ਨਾ, ਮੇਰਾ ਇੰਟਰਵਿਊ ਕੀਤਾ ਜਿੱਥੇ ਉਹਨਾਂ ਨੇ ਲਾਡੀ ਸ਼ਾਹ ਹੋਣਾ ਤੇ ਵੀ ਸਵਾਲ ਖੜੇ ਕਰਤੇ।
ਜੀ।
ਤੁਸੀਂ ਇਹ ਦੇਖੋ, ਜਸਬੀਰ ਜੱਸੀ ਨੇ ਲਾਡੀ ਸ਼ਾਹ ਤੇ ਤਾਂ ਸਵਾਲ ਖੜੇ ਕਰਤੇ ਜਿਹਨੂੰ ਲੱਖਾਂ ਲੋਕ ਪੂਜਦੇ ਐ, ਤੇ ਜਸਬੀਰ ਜੱਸੀ ਦੀ ਇੰਨੀ ਹਿੰਮਤ ਨਹੀਂ ਸੀ ਵੀ ਉਹ ਗੁਰਦਾਸ ਮਾਨ ਤੇ ਕੋਈ ਕੁਐਸਚਨ ਖੜਾ ਕਰਦਾ।
ਜੀ।
ਉਹਨੇ ਕਿਹਾ ਗੁਰਦਾਸ ਮਾਨ ਦਾ ਕੰਟਰੀਬਿਊਸ਼ਨ ਹੈ।
ਹੂੰ, ਬਿਲਕੁਲ ਜੀ।
ਪੀੜ ਤੇਰੇ ਜਾਣ ਦੀ ਕਿੱਦਾਂ ਸਹਾਂਗਾ ਮੈਂ, ਸੱਜਣਾ ਵੇ ਸੱਜਣਾ ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਫੇਰ ਵੀ ਪਤਾ ਨਹੀਂ ਕਾਹਨੂੰ ਮੋਹ ਜਿਹਾ ਆਈ ਜਾਵੇ ਭਾਵੇਂ ਸਾਡੇ ਸੜ ਗਏ ਨੇ ਪੈਰ, ਲੋਕਾਂ ਵੇਖਣਾ ਵਿਸਾਖੀ ਵਾਲਾ ਮੇਲਾ ਨਹੀਂ, ਅਸਾਂ ਤੇਰੀ ਤੋਰ ਵੇਖਣੀ, ਇੰਜ ਨਹੀਂ ਕਰੀਦੇ।
ਜਰਾਂਗਾ ਮੈਂ, ਹਾਂ, ਸ਼ਹਿਰ ਵਾਲੀ ਸਾਨੂੰ, ਹੂੰ, ਸੜ ਗਏ ਨੇ ਪੈਰ, ਕੀ ਵਾਲਾ ਮੇਲਾ ਅਸੀਂ ਤੇ। ਹੂੰ।
ਕਿੰਨੇ ਗੀਤ ਗੁਰਦਾਸ ਮਾਨ ਨੇ ਪਿਛਲੇ 40 ਸਾਲਾਂ 'ਚ ਤੁਹਾਨੂੰ, ਜਦੋਂ ਜਵਾਨੀ ਦੀ ਗੱਲ ਕੀਤੀ ਨਾ, ਵਾਹ ਨੀ ਜਵਾਨੀਏ ਤੇਰਾ ਵੀ ਜਵਾਬ ਨਹੀਂ, ਘੋੜੇ ਦੀ ਸਵਾਰੀ ਕਰੇ ਪੈਰਾਂ 'ਚ ਰਕਾਬ ਨਹੀਂ, ਵਾਹ ਨੀ ਜਵਾਨੀਏ ਤੇਰਾ ਵੀ ਜਵਾਬ ਨਹੀਂ,
ਗੁਰਦਾਸ ਮਾਨ ਦੇ ਗੀਤ ਤਾਂ ਮਤਲਬ ਜੇ ਆਪਾਂ, ਹਾਂ, ਮਾਮਲਾ ਗੜਬੜ ਤਾਂ ਮੈਂ ਕਹਿੰਦਾ ਲੋਕ ਗੀਤ ਵਾਂਗੂ ਚੇਤੇ ਆ ਲੋਕਾਂ ਨੂੰ।
ਸਾਰੇ ਲੋਕ ਗੀਤ ਨੇ। ਤਾਂ ਮੈਨੂੰ ਲੱਗਦਾ ਕਿ ਜੇ ਕਿਸੇ ਬੰਦੇ ਦਾ 50 ਸਾਲ ਦਾ ਕਰੀਅਰ ਹੈ, ਉਹਦਾ ਕੰਟਰੀਬਿਊਸ਼ਨ ਹੈ, ਉਹਨੇ ਦਿਨ ਰਾਤ ਦਿੱਤਾ ਹੈ, ਉਹ ਇੰਟਰਨੈਸ਼ਨਲੀ ਤੁਹਾਨੂੰ ਉਸ ਲੈਵਲ ਤੱਕ ਲੈ ਕੇ ਗਿਆ, ਤਾਂ ਮੇਰੀ ਪੰਥਕ ਸ਼ਖਸੀਅਤਾਂ ਨੂੰ, ਖਾਸ ਤੌਰ ਤੇ ਬਾਹਰ ਵਸਦੇ ਵੀਰਾਂ ਨੂੰ ਇਹ ਅਪੀਲ ਹੈ ਅੱਜ ਹੱਥ ਜੋੜ ਕੇ, ਜਾਣ ਮਗਰੋਂ ਨਾ ਯਾਰ ਯਾਦ ਕਰਿਆ ਜੇ।
ਜੀ। ਜੀ।
ਫਿਰ ਬੰਦਿਆਂ ਦੇ ਜਾਣ ਮਗਰੋਂ ਅਸੀਂ ਬਹੁਤ ਚੇਤੇ ਕਰਦੇ ਹਾਂ ਕਿ ਯਾਰ ਬੰਦਾ ਤਾਂ ਠੀਕ ਸੀ, ਯਾਰ ਬੰਦੇ ਦਾ ਕੰਟਰੀਬਿਊਸ਼ਨ ਤਾਂ ਹੈ।
ਹੂੰ। ਜੀ।
ਸਿੱਧੂ ਦੇ ਜਿਉਂਦੇ ਜੀ ਉਹਦੀ ਇੰਨੀ ਫੋਲੋਇੰਗ ਨਹੀਂ ਸੀ ਜਿੰਨੀ ਉਹਦੇ ਜਾਣ ਤੋਂ ਬਾਅਦ ਹੋ ਗਈ।
ਆਲੋਚਨਾ ਹੁੰਦੀ। ਜੀ।
ਲੋਕ ਕਹਿੰਦੇ ਅਸੀਂ ਤਾਂ ਪਹਿਲਾਂ ਗੀਤ ਨਹੀਂ ਸੁਣਿਆ ਸੀ, ਹੁਣ ਸੁਣਦੇ ਹਾਂ।
ਹੂੰ।
ਜਿਉਂਦੇ ਜੀ ਕਦਰ ਕਰੀਏ ਬੰਦੇ ਦੀ।
ਜੀ।
ਜੇ ਕੁਝ ਹੋਇਆ, ਜੇ ਗਲਤੀਆਂ ਗੁਸਤਾਖੀ, ਮੈਂ ਤਾਂ ਇਹ ਗੱਲ ਕਹਿਣਾ, ਮੈਂ ਮਹਿਸੂਸ ਕੀਤਾ ਆਪ ਵੀ ਕਿ ਮਾਨ ਸਾਹਿਬ ਨਾ ਦਰਅਸਲ ਇੰਨੀ ਵੱਡੀ ਸ਼ਖਸੀਅਤ ਸੀ, ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇਹ ਐਡੀ ਵੱਡੀ ਗੱਲ ਨਹੀਂ ਹੋਊਗੀ। ਉਹਨਾਂ ਨੂੰ ਲੱਗਿਆ ਕਿ ਲੋਕ ਰੁੱਸ ਥੋੜ੍ਹੀ ਜਾਣਗੇ ਮੇਰੇ ਤੋਂ।
ਹੂੰ।
ਜਿਸ ਬੰਦੇ ਨੂੰ ਦੇਖਣ ਲਈ ਲੱਖਾਂ ਦੀ ਭੀੜ ਹੁੰਦੀ ਹੋਵੇ, ਲੋਕ ਕੰਧਾਂ ਟੱਪ ਟੱਪ ਕੇ ਜਾਂਦੇ ਹੋਣ, ਉਹ ਉਸ ਬੰਦੇ ਦੇ ਨਾਲ ਜਦੋਂ ਕੋਈ ਕੰਟਰੋਵਰਸੀ ਹੁੰਦੀ ਹੈ ਤਾਂ ਉਹਨੂੰ ਇਹ ਲੱਗਿਆ ਕਿ ਐਂ ਥੋੜ੍ਹੀ ਹੋ ਜਾਊਗਾ ਕਿ ਲੋਕ ਰੁੱਸ ਥੋੜ੍ਹੀ ਜਾਣਗੇ।
ਜੀ, ਜੀ।
ਲੋਕ ਰੁੱਸ ਗਏ, ਲੁਕਾਈ ਰੁੱਸ ਗਈ ਜਿਵੇਂ। ਪਰ ਮੇਰੇ ਤੋਂ ਨਾ ਇਹ ਮੈਂ ਮਹਿਸੂਸ ਕਰਦਾ ਯਾਰ ਕਿ ਇੱਕ ਕਮਰੇ 'ਚ ਉਹ ਬੰਦਾ ਬੈਠ ਕੇ ਉਹਦੇ ਦਿਲ ਤੇ ਕੀ ਬੀਤ ਰਹੀ ਹੋਣੀ ਹੈ। ਮੰਨ ਲਓ ਆਪਾਂ ਇੰਨੇ ਸਾਲ ਹੋ ਗਏ ਹੁਣ ਡੇਢ ਦਹਾਕੇ ਤੋਂ
ਨਹੀਂ, ਕੁਝ ਕੁ ਬੰਦੇ ਲੁਕਾਈ ਨਜ਼ਰ ਆਉਂਦੀ ਤੁਹਾਨੂੰ, ਮਤਲਬ ਜੇ ਕੁਝ ਕੁ ਬੰਦੇ ਵਿਰੋਧ ਕਰਦੇ ਨੇ ਤੇ ਸਾਰੇ ਲੁਕਾਏ?
ਕੁਝ ਨਹੀਂ, ਨਹੀਂ ਰੁੱਸੇ ਤਾਂ ਹੈ
ਪੰਜਾਬੀ ਸਾਰੇ?
ਸਾਰੇ ਤਾਂ ਨਹੀਂ ਹੁੰਦਾ, ਬਹੁਤ ਵੱਡੀ ਗਿਣਤੀ ਰੁੱਸੀ ਤਾਂ ਹੈ ਨਾ, ਬਹੁਤ ਵੱਡੀ ਗਿਣਤੀ ਹੈ, ਪਰ ਸਾਰੇ ਤਾਂ ਨਹੀਂ ਹੈ।
ਜੀ। ਹੂੰ।
ਪਿਆਰ ਕਰਨ ਵਾਲੇ ਤਾਂ ਆਪਾਂ ਹੈਗੇ ਆ, ਸਾਰੇ ਪਿਆਰ ਕਰਨ ਵਾਲੇ ਆ।
ਜੀ।
ਇਹ ਦੇਖੋ, ਜੇ ਕੋਈ ਮੈਨੂੰ ਵੀ ਪਤਾ ਇਸ ਗੱਲ ਤੇ ਬੜੇ ਲੋਕ ਥੱਲੇ ਗਾਲਾਂ ਲਿਖਣਗੇ ਮੈਨੂੰ ਕਮੈਂਟਾਂ 'ਚ, ਮੰਦਾ ਚੰਗਾ ਬੋਲਣਗੇ, IT cell ਬਹੁਤ ਲੱਗ ਜਾਂਦੇ ਆ।
ਜੀ।
ਹੁਣ ਤਾਂ ਪੋਲੀਟੀਕਲ ਪਾਰਟੀਆਂ ਵਾਲੇ ਜਿਹੜੇ ਸਾਨੂੰ ਲਾਈਕ ਨਹੀਂ ਕਰਦੇ, ਉਹ ਕਿਸੇ ਵੀ ਟੌਪਿਕ ਤੇ ਥੱਲੇ ਆਪਦਾ ਕੰਮ ਸ਼ੁਰੂ ਕਰਦੇ। I don't care, ਮੈਨੂੰ ਕੋਈ ਪਰਵਾਹ ਨਹੀਂ ਹੈ ਇਸ ਗੱਲ ਦੀ।
ਜੀ।
ਮੈਂ ਇਹ ਮਹਿਸੂਸ ਕਰਦਾ ਗੱਲਾਂ ਦੋ ਨੇ। ਗੁਰਦਾਸ ਮਾਨ ਤੋਂ ਗਲਤੀ ਹੋਈ, ਹਾਂ ਹੋਈ।
ਹੂੰ।
ਕੀ ਗੁਰਦਾਸ ਮਾਨ ਨੂੰ ਸਾਰੀ ਜ਼ਿੰਦਗੀ ਮਾਫ ਨਹੀਂ ਕਰੋਗੇ? ਕਿਉਂ ਨਹੀਂ ਕਰਾਂਗੇ? ਗੱਲ ਖਤਮ ਹੈ ਯਾਰ, ਕੋਈ ਗੱਲ ਨਹੀਂ, ਵੱਡਾ ਦਿਲ ਰੱਖੋ, ਪੰਜਾਬ ਜਾਣਿਆ ਜਾਂਦਾ ਇਸ ਗੱਲ ਲਈ।
ਜੀ। ਹੂੰ।
ਹੋ ਗਈ ਗੱਲ ਤਾਂ ਹੋ ਗਈ, ਗੱਲ ਖਤਮ ਕਰੋ ਬਸ ਉਹਨੂੰ।
ਜੀ।
ਮਾਨ ਸਾਹਿਬ ਨੂੰ ਵੀ ਇਹ ਮੈਨੂੰ ਲੱਗਦਾ ਇੱਕ ਵਾਰੀ ਆ ਜਾਣਾ ਚਾਹੀਦਾ। ਮੇਰੀ ਅਪੀਲ ਹੈ ਗੁਰਦਾਸ ਮਾਨ ਹੋਣਾਂ ਨੂੰ ਕਿ ਇੱਕ ਵਾਰੀ ਮਾਨ ਸਾਹਿਬ, ਇਹ ਜਿਹੜਾ ਉਹਨਾਂ ਨੇ ਗੀਤ ਕੱਢਿਆ ਸੀ ਨਾ, ਉਹਦੇ 'ਚ ਮਿਹਣਾ ਮਾਰਿਆ ਪੰਜਾਬੀਆਂ ਨੂੰ, ਉਹ ਨਹੀਂ ਕਰਨਾ ਚਾਹੀਦਾ ਸੀ।
ਹੂੰ। ਹੂੰ।
ਮੈਨੂੰ ਲੱਗਦਾ ਕਿ ਇੱਕ ਵਾਰ ਮਾਨ ਸਾਹਿਬ ਆ ਕੇ ਵੱਡੇ ਦਿਲ ਨਾਲ ਇਹ ਕਹਿਣ ਕਿ ਮੈਂ ਤੁਹਾਡਾ ਆਪਣਾ,
ਜੀ।
ਤੇ ਇਸ ਗੱਲ ਨੂੰ ਹੁਣ ਪਿੱਛੇ ਛੱਡਿਆ ਜਾਵੇ। ਮੈਂ ਕਹਿੰਦਾ ਤੁਸੀਂ ਦੇਖਿਓ ਗੁਰਦਾਸ ਮਾਨ ਗੁਰਦਾਸ ਮਾਨ ਹੋ ਜਾਊਗੀ। ਗੁਰਦਾਸ ਮਾਨ ਬਹੁਤ ਵੱਡੀ ਚੀਜ਼ ਹੈ ਯਾਰ, ਗੁਰਦਾਸ ਮਾਨ ਛੋਟਾ ਬੰਦਾ ਨਹੀਂ ਹੈ,
ਬਿਲਕੁਲ। ਪੰਜਾਬੀਆਂ ਦਾ ਦਿਲ ਵੀ ਬਹੁਤ ਵੱਡਾ ਹੈਗਾ।
ਪੰਜਾਬੀਆਂ ਦਾ ਦਿਲ ਵੀ ਵੱਡਾ ਹੈ, ਉਹ ਆਪਣਾ ਹੀ ਹੈ ਨਾ ਯਾਰ, ਬਗਾਨਾ ਥੋੜੀ ਹੈ।
ਬਿਲਕੁਲ।
ਗੁਰਦਾਸ ਮਾਨ ਸਾਹਿਬ ਸਾਡੇ ਨੇ, ਅਸੀਂ ਉਹਨਾਂ ਦੇ ਹਾਂ। ਜਿਸ ਗੁਰਦਾਸ ਮਾਨ ਨੂੰ ਦੇਖਣ ਲਈ ਦਰਖਤਾਂ ਤੇ ਚੜ੍ਹ ਚੜ੍ਹ ਕੇ ਸਿਰਫ ਉਹਦੇ ਕੰਨਾਂ 'ਚ ਉਹਦੀ ਆਵਾਜ਼ ਪੈ ਜੇ, ਮੇਰੇ ਯਾਦ ਹੈ ਜਦੋਂ ਇਸ਼ਕ ਦਾ ਗਿੜਦਾ ਗਾਉਂਦੇ ਹੁੰਦੇ ਸੀਗੇ ਤੇ ਕੀ ਮਾਹੌਲ ਉੱਥੇ ਬਣਦਾ।
ਹੂੰ।
ਹਾਲਾਂਕਿ ਬਾਅਦ 'ਚ ਬੜੀਆਂ ਕੰਟਰੋਵਰਸੀਜ਼ ਹੋਈਆਂ ਕਿ ਤੁਸੀਂ ਡੇਰਿਆਂ ਨੂੰ ਪ੍ਰਮੋਟ ਕਰਦੇ ਹੋ ਔਰ ਡੇਰਾਵਾਦ ਇਹਦੇ ਨਾਲ ਪ੍ਰਮੋਟ ਹੋਇਆ ਇਸ ਗੀਤ ਦੇ ਨਾਲ, ਉਹ ਸਾਰੀਆਂ ਗੱਲਾਂ ਚੱਲਣੀਆਂ ਨਾਲ, ਪਰ ਗੁਰਦਾਸ ਮਾਨ ਤਾਂ ਗੁਰਦਾਸ ਮਾਨ ਹੈ ਨਾ।
ਜੀ। ਹੂੰ।
ਇੱਕ ਇਹ ਵੀ ਪ੍ਰੋਬਲਮ ਆਈ ਕਿ ਜਿਹੜਾ ਇਹ ਡੇਰਿਆਂ ਦਾ ਵੀ ਕਨਫਲਿਕਟ ਸੀ ਨਾ, ਜਿਵੇਂ ਹੰਸ ਭਾਜੀ ਆਪਦਾ ਡੇਰਾ ਚਲਾਉਂਦੇ ਆ, ਗੁਰਦਾਸ ਮਾਨ ਦੂਜਾ ਡੇਰਾ ਸੰਭਾਲਦੇ ਆ, ਇੱਕ ਹੋਰ ਸਿੰਗਰ ਹੈ ਉਹ ਇੱਕ ਤੀਜਾ ਡੇਰਾ ਪ੍ਰਮੋਟ ਕੀਤਾ ਫਿਰ ਇਹਨਾਂ ਨੇ।
ਹੂੰ।
ਇਹਨਾਂ ਦੀ ਆਪਸੀ ਵੀ ਸਿਆਸਤ ਹੈ ਇਹ।
ਜੀ।
ਦੂਜੇ ਜਾਣੇ ਖੁਸ਼ ਹੁੰਦੇ ਆ ਵੀ ਗੁਰਦਾਸ ਮਾਨ ਸਿੱਟ ਲਿਆ, ਹਨਾ।
ਹੂੰ।
ਉਹਨਾਂ ਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਉਹ ਥੱਲੇ ਖਾਲਸਿਆਂ ਦੀਆਂ ਆਈਡੀਆਂ ਤੇ ਜਾ ਕੇ ਕੰਮ ਚੱਕੀ ਖੜੇ ਹੁੰਦੇ ਆ ਵੀ ਗੁਰਦਾਸ ਮਾਨ ਤਾਂ ਗੱਦਾਰ ਹੈ, ਦੱਲਾ ਹੈ, ਫਲਾਨਾ ਹੈ, ਢਿਮਕਾ ਹੈ।
ਜੀ।
ਉਹ ਪਤਾ ਲੱਗਦਾ ਵੀ ਉਹ ਬੰਦੇ ਕੌਣ ਨੇ, ਉਹ ਉਹਨਾਂ ਦਾ ਸਿੱਖੀ ਨਾਲ ਸੰਬੰਧ ਹੀ ਕੋਈ ਨਹੀਂ, ਉਹ ਤਾਂ ਦੂਜੇ ਡੇਰੇ ਵਾਲੇ ਸੀ ਜਿਹੜੇ ਇਹਨੂੰ ਸਿੱਟਣਾ ਚਾਹੁੰਦੇ। ਸੋ ਮੈਨੂੰ ਲੱਗਦਾ ਕਿ ਮੈਂ ਫਿਰ ਅਪੀਲ ਕਰਦਾ ਕਿ ਯਾਰ ਦੋਸਤੋ, ਇਹ ਮੈਨੂੰ ਪਤਾ ਇਹਦਾ ਕੋਈ ਰਿਐਕਸ਼ਨ ਸ਼ੁਰੂ 'ਚ ਸ਼ਾਇਦ ਚੰਗਾ ਨਾ ਆਵੇ।
ਜੀ।
ਅੱਜ ਮੈਂ ਬੋਲਿਆ, ਕੱਲ੍ਹ ਨੂੰ ਪੰਜਾਬ ਦੇ ਸਾਰੇ ਸੁਹਿਰਦ ਲੋਕ ਬੋਲੋ ਇਹ ਗੱਲ ਕਿ ਅਸੀਂ ਇੰਨੇ ਜ਼ਿਆਦਾ ਐਡਮੈਂਟ ਥੋੜ੍ਹੀ ਹੋ ਜਾਂਗੇ।
ਜੀ। ਹੂੰ।
ਗੁਰਦਾਸ ਮਾਨ ਤੋਂ ਇਲਾਵਾ ਹੋਰ ਬਹੁਤ ਸਾਰੇ ਲੋਕ ਪਏ ਨੇ ਜਿਨ੍ਹਾਂ ਦਾ ਕੰਟਰੀਬਿਊਸ਼ਨ ਨਹੀਂ ਵੀ ਹੈ, ਤੁਸੀਂ ਉਹਨਾਂ ਨੂੰ ਸਿਰ ਤੇ ਬਿਠਾਈ ਬੈਠੇ ਹੋ।
ਜੀ।
ਗੁਰਦਾਸ ਮਾਨ ਦਾ ਤਾਂ ਕੰਟਰੀਬਿਊਸ਼ਨ ਹੈ ਇੰਨਾ ਵੱਡਾ, ਹਨਾ। ਗੀਤ ਮੈਂ ਸ਼ਰਤ ਲਾ ਕੇ ਕਹਿੰਦਾ ਜਿਹੜੇ ਬੰਦੇ ਵਿਰੋਧ ਕਰ ਰਹੇ ਉਹ ਵੀ ਗੀਤ ਸੁਣਦੇ ਆ।
ਬਿਲਕੁਲ ਸੁਣਦੇ ਆ।
ਗੁਰਦਾਸ ਮਾਨ ਦੇ ਗੀਤ ਉਹ ਵੀ ਸੁਣਦੇ ਨੇ। ਜਿਵੇਂ ਸਿੱਧੂ ਮੂਸੇਵਾਲੇ ਦੀ ਹੇਟ ਸੀ ਨਾ, ਤੇ ਉਹ ਸੁਣਦੇ ਸਾਰੇ ਹੀ ਸੀਗੇ।
ਮੈਂ ਤਾਂ ਇਹ ਵੀ ਮਹਿਸੂਸ ਕੀਤਾ, ਜਿਵੇਂ ਬਾਕੀ ਸਿੰਗਰਾਂ ਦੇ ਗੀਤ ਨਾ ਚੇਤੇ ਹੋਣ, ਪੰਜਾਬੀਆਂ ਨੂੰ ਗੁਰਦਾਸ ਮਾਨ ਜੇ ਚੱਲਦਾ ਹੋਵੇ ਨਾਲ ਨਾਲ ਸਾਰੇ ਅੰਤਰੇ ਗਾ ਦਿੰਦੇ ਨੇ।
ਲੱਖ ਪਰਦੇਸੀ ਹੋਈਏ ਆਪਣਾ ਦੇਸ ਨਹੀਂ ਭੰਡੀ ਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ।
ਆਪਣਾ ਦੇਸ਼ ਨਹੀਂ ਭੰਡੀ ਦਾ। ਹੂੰ। ਵਾਰਿਸ ਸ਼ਾਹ ਹੀਰ।
ਜਿਹੜੇ ਘਰ ਵਿੱਚ ਇੱਕ ਦੂਜੇ ਦੀ ਪੁੱਛ ਪ੍ਰਤੀਤ ਨਹੀਂ, ਐਸੇ ਘਰ ਤੋਂ ਚੰਗਾ ਮਿੱਤਰੋ ਕੋਠਾ ਰੰਡੀ ਦਾ।
ਕੋਠਾ ਰੰਡੀ ਦਾ। ਹੂੰ
ਬਹਿ ਕੇ ਵੇਖ ਜਵਾਨਾਂ ਬਾਬੇ ਭੰਗੜਾ ਪਾਉਂਦੇ ਨੇ। ਤੁਸੀਂ ਗੁਰਦਾਸ ਮਾਨ ਦੇ ਗੀਤਾਂ ਤੋਂ ਮਣਕੇ ਗੱਲ ਚਾਂਦੀ ਦੇ ਰੁਪਈਏ ਵਾਂਗੂ ਟਣਕੇ, ਝਾਂਜਰ ਮਿੱਤਰਾਂ ਦੀ ਹੈ।
ਹੂੰ
ਮੈਂ ਇਹ ਗੱਲ ਕਹਿ ਰਿਹਾ ਕਿ ਤੁਸੀਂ ਕਿੰਨੇ ਹੀ ਗੀਤ ਨੇ, ਸੈਂਕੜੇ ਹਜ਼ਾਰਾਂ। ਦਿਲ ਦੌਲਤ ਹੈ ਤੇਰੀ,
ਹੂੰ।
ਕਿਆ ਕਮਾਲ ਦਾ ਗੀਤ ਹੈ।
ਬਿਲਕੁਲ।
ਸੋ ਮੈਨੂੰ ਇਹ ਲੱਗਦਾ ਕਿ ਮੇਰੇ ਤਾਂ ਪਰਸਨਲ ਫੇਵਰੇਟ 'ਚ ਜੇ ਤੁਸੀਂ ਜਾਓਗੇ ਨਾ ਤਾਂ ਗੁਰਦਾਸ ਮਾਨ ਦੇ ਇੰਨੇ ਗੀਤ ਨੇ। ਰੋਟੀ ਗੀਤ ਕਿੰਨਾ ਕਮਾਲ ਹੈ, ਪਿੰਡ ਦੀਆਂ ਗਲੀਆਂ ਤਾਂ ਉਹ ਕਮਾਲ ਦਾ ਗੀਤ ਸੀ।
ਪਿੰਡ ਦੀਆਂ ਗਲੀਆਂ ਗੀਤ।
ਮੁੜ ਮੁੜ ਯਾਦ ਸਤਾ ਮੈਨੂੰ ਮਲੋਟ ਯਾਦ ਆਉਂਦਾ ਹੁਣ।
ਹੂੰ। ਉਹ ਫਿਲਮਾਇਆ ਹੀ ਬੜਾ ਸੋਹਣਾ ਸੀ ਜੀ।
ਫਿਲਮਾਇਆ ਵੀ ਬਹੁਤ ਸੋਹਣਾ ਸੀਗਾ। ਕੋਕਲਾ ਛਪਾਕੀ ਜੁੰਮੇ ਰਾਤ ਆਈ ਹੈ, ਜਿਹੜਾ ਅੱਗੇ ਪਿੱਛੇ ਦੇਖੀ ਉਹਦੀ ਸ਼ਾਮ। ਖੇਡੇ ਹੋ ਤੁਸੀਂ?
ਬਿਲਕੁਲ ਖੇਡੇ ਜੀ।
ਹੁਣ ਵਾਲੀ ਜਨਰੇਸ਼ਨ ਨੂੰ ਨਹੀਂ ਪਤਾ। ਹੁਣ ਉਹ PS, ਮੈਂ ਤਾਂ ਹੁਣ ਆਪ PS5 ਖੇਡਣ ਲੱਗ ਗਿਆ, PS5 ਲੈ ਆਂਦੀ ਆ। ਜਿਹੜਾ TV ਤੁਸੀਂ ਤੋੜਿਆ ਇਸੇ ਤੇ ਹੀ ਸ਼ੁਰੂ ਸ਼ੁਰੂ 'ਚ ਖੇਡੇ ਸੀ।
ਆਹ ਵਾਲਾ ਜਿਹੜਾ ਸਾਈਡ ਤੇ ਪਿਆ।
ਹਾਂ, ਇਹ ਘਰੇ ਲੈ ਜਾਓ ਆਪਦੇ। ਇਹ ਗੁਰਦਾਸ ਮਾਨ ਸਾਹਿਬ ਦੇ ਗੀਤ ਦੇ ਉੱਤੇ ਸੁਣਿਆ ਕਰੋ, ਕਾਲੇ ਕੱਪੜੇ।
ਠੀਕ ਹੈ, ਚਲੋ।
ਸੋ ਬਹੁਤ ਧੰਨਵਾਦ।